ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੁਪੱਟੇ ਨੂੰ ਰੰਗਕਾਟ ਕਰਨਾ ਸਿਖਾਉਂਦੇ ਆ ਜੀ। ਜਿਹੜੀਆਂ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਜੀ, ਆਪਾਂ ਧੁੱਪ ਵਿੱਚ ਦੁਪੱਟਾ ਰੰਗਕਾਟ ਕਰਕੇ ਸੁਕਾ ਰਹੇ ਸੀਗੇ। ਕਿਵੇਂ ਕੀਤਾ ਸੀ, ਚਲੋ ਆਪਾਂ ਤੁਹਾਨੂੰ ਵੀ ਦੱਸ ਦਿੰਨੇ ਆ। ਆਪਣੇ ਕੋਲੇ ਦੇਖੋ ਜੀ, ਇਹ ਆਮ ਹੀ ਦੁਪੱਟੇ ਘਰ ਵਿੱਚ ਪਏ ਹੁੰਦੇ ਨੇ ਤੇ ਇਹਨਾਂ ਨੂੰ ਆਪਾਂ ਕਰਾਂਗੇ ਜੀ ਰੰਗਕਾਟ। ਦੇਖੋ, ਆਪਣੇ ਕੋਲੇ ਬਿੱਲੀ ਛਾਪ ਦਾ ਰੰਗਕਾਟ ਹੈ। ਤੀਹ ਰੁਪਏ ਦੀ ਇਹ ਡੱਬੀ ਤਕਰੀਬਨ ਆਉਂਦੀ ਹੈ ਜੀ। ਜਰਨਲ ਸਟੋਰ ਤੋਂ ਕਿਤੋਂ ਵੀ ਆਪਾਂ ਇਹ ਡੱਬੀ ਰੰਗਕਾਟ ਦੀ ਕਹਿ ਕੇ ਲੈ ਸਕਦੇ ਆਂਗੇ। ਤਿੰਨ ਚਾਰ ਦੁਪੱਟੇ ਦੇਖੋ ਜੀ ਆਪਣੇ ਇਹਦੇ ਨਾਲ ਰੰਗਕਾਟ ਹੋ ਜਾਂਦੇ ਨੇਗੇ। ਆਪਾਂ ਲੈਤਾ ਜੀ, ਦੋ ਭਾਂਡਿਆਂ ਦੇ ਵਿੱਚ ਪਾਣੀ ਲੈਣਾ, ਦੋ ਕੁ ਲੀਟਰ ਪਾਣੀ ਹੈ। ਦੇਖੋ, ਇੱਕ 'ਚ ਆਪਾਂ ਠੰਡਾ ਰੱਖ ਲਿਆ ਤੇ ਇੱਕ 'ਚ ਆਪਾਂ ਗਰਮ ਹੋਣ ਵਾਸਤੇ ਰੱਖਤਾ। ਜਦੋਂ ਆਪਣਾ ਪਾਣੀ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਰੰਗਕਾਟ ਪਾਵਾਂਗੇ। ਦੇਖੋ ਜੀ, ਆਪਾਂ ਰੰਗਕਾਟ ਇਹਦੇ ਵਿੱਚ ਦੁਪੱਟੇ ਦੇ ਹਿਸਾਬ ਨਾਲ ਪਾ ਸਕਦੇ ਹਾਂ। ਤੇ ਜਿਵੇਂ ਆਪਣੇ ਕੋਲੇ ਹੈਗਾ ਜੀ ਲਾਈਟ ਕਲਰ ਦਾ ਦੁਪੱਟਾ, ਸਭ ਤੋਂ ਪਹਿਲਾਂ ਆਪਾਂ ਲਾਈਟ ਕਲਰ ਵਾਲਾ ਦੁਪੱਟਾ ਕਰਾਂਗੇ। ਉਹਦੇ ਵਿੱਚ ਆਪਾਂ ਡੇਢ ਕੁ ਚਮਚਾ, ਜਿਹੜਾ ਨਾਰਮਲ ਚਮਚਾ ਆਪਾਂ ਕਿਚਨ ਦੇ ਵਿੱਚ ਵਰਤਦੇ ਹਾਂ, ਉਹ ਵਾਲਾ ਮੈਨੇ ਚਮਚਾ ਲੈਤਾ, ਡੇਢ ਕੁ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ। ਇੱਕ ਲੈਣਾ ਜੀ ਆਪਾਂ ਲੱਕੜ ਦਾ ਡੰਡਾ, ਜਿਹਦੇ ਨਾਲ ਕਿ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਹੈਗਾ। ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਇਹ ਮਿਕਸ ਹੋ ਜਾਊਗਾ ਤੇ ਉਸ ਤੋਂ ਬਾਅਦ ਦੇਖੋ ਜੀ, ਪਾਣੀ ਹੈ ਜਿਹੜਾ ਆਪਣਾ ਉਬਲਣ ਲੱਗ ਜੂਗਾ ਤੇ ਪਹਿਲਾਂ ਆਪਾਂ ਜਿਹੜਾ ਲਾਈਟ ਕਲਰ ਵਾਲਾ ਦੁਪੱਟਾ ਉਹ ਇਹਦੇ ਵਿੱਚ ਪਾਵਾਂਗੇ। ਜਦੋਂ ਵੀ ਆਪਾਂ ਦੇਖੋ ਦੋ ਤਿੰਨ ਕਲਰ ਮਤਲਬ ਕਿ ਇਸ ਤਰ੍ਹਾਂ ਰੰਗਕਾਟ ਕਰਨੇ ਹੋਣ, ਸਭ ਤੋਂ ਪਹਿਲਾਂ ਆਪਾਂ ਲਾਈਟ ਕਲਰ ਵਾਲਾ ਦੁਪੱਟਾ ਕਰਨਾ ਹੈ ਤੇ ਉਸ ਤੋਂ ਬਾਅਦ ਉਸੇ ਪਾਣੀ ਦੇ ਵਿੱਚ ਆਪਾਂ ਡਾਰਕ ਕਲਰ ਵਾਲਾ ਕਰ ਦਾਂਗੇ। ਜੇਕਰ ਆਪਾਂ ਪਹਿਲਾਂ ਡਾਰਕ ਕਲਰ ਕਰ ਦਾਂਗੇ ਜੀ, ਫਿਰ ਆਪਣਾ ਪਾਣੀ ਖਰਾਬ ਹੋਊਗਾ ਤਾਂ ਆਪਾਂ ਨੂੰ ਉਹ ਸਾਰਾ ਪਾਣੀ ਡੋਲਣਾ ਪੈਣਾ ਤੇ ਨਵੇਂ ਸਿਰੇ ਤੋਂ ਆਪਾਂ ਨੂੰ ਪਾਣੀ ਹੋਰ ਲੈਣਾ ਪੈਣਾ। ਜੇ ਆਪਾਂ ਪਹਿਲਾਂ ਦੇਖੋ ਲਾਈਟ ਕਲਰ ਵਾਲਾ ਦੁਪੱਟਾ ਰੰਗਕਾਟ ਕਰ ਰਹੇ ਹਾਂ ਤਾਂ ਆਪਾਂ ਉਹੀ ਪਾਣੀ ਯੂਜ਼ ਕਰ ਸਕਦੇ ਆਂਗੇ। ਦੇਖੋ, ਜਿਵੇਂ ਆਪਣੇ ਕੋਲੇ ਦੁਪੱਟਾ ਸੀ ਜੀ, ਇਹ ਆਪਾਂ ਇਹਦੇ ਵਿੱਚ ਪਾਤਾ ਤੇ ਹੌਲੀ ਹੌਲੀ ਦੇਖੋ ਤੁਸੀਂ, ਇਹ ਪੰਜ ਸੱਤ ਮਿੰਟ ਤਕਰੀਬਨ ਇੱਕ ਦੁਪੱਟੇ ਨੂੰ ਲੱਗ ਜਾਂਦੇ ਨੇ ਜੀ। ਤੇ ਇਹ ਹੌਲੀ ਹੌਲੀ ਦੇਖੋ ਇਹਦਾ ਜਿਹੜਾ ਕਲਰ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਜਾਊਗਾ। ਦੇਖੋ, ਇੰਨੇ ਇਹਦਾ ਕਲਰ ਚੇਂਜ ਮਤਲਬ ਕਿ ਹੁੰਦਾ ਤੇ ਇਹਨੂੰ ਆਪਾਂ ਢੱਕ ਵੀ ਸਕਦੇ ਹਾਂ ਤੇ ਪਰ ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਵੀ ਰਹਾਂਗੇ। ਦੇਖੋ ਜੀ, ਤੁਹਾਨੂੰ ਪਤਾ ਲੱਗ ਰਿਹਾ ਹੋਊਗਾ ਕਿ ਇਹਦੇ ਨਾਲ ਇਹਦਾ ਦੇਖੋ ਕਲਰ ਹੈ ਜਿਹੜਾ ਥੋੜਾ ਹਲਕਾ ਜਿਹਾ ਨਾ ਇਹਦਾ ਫਰਕ ਪੈਣਾ ਸ਼ੁਰੂ ਹੋ ਗਿਆ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਦੇਖੋ ਜਿਹੜਾ ਜੀ ਇਹ ਦੁਪੱਟਾ ਆਪਣਾ ਰੰਗਕਾਟ ਹੋ ਜਾਊਗਾ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਡਾਰਕ ਕਲਰ ਵਾਲਾ ਦੁਪੱਟਾ ਤੇ ਫਿਰ ਆਪਾਂ ਇਹਦੇ ਵਿੱਚ ਉਹ ਕਰਾਂਗੇ। ਪਾਣੀ ਦੇਖੋ ਜੀ ਇਸ ਤਰ੍ਹਾਂ ਹੀ ਉਬਲਦਾ ਰਹੂਗਾ ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸੇ ਤਰ੍ਹਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਦੇਖੋ ਜਿਵੇਂ ਆਪਣਾ ਪਾਣੀ ਹੈ, ਪਾਣੀ ਆਪਣਾ ਉਬਲ ਲੱਗਿਆ ਹੋਇਆ ਤੇ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈਗਾ।
ਇਸੇ ਤਰ੍ਹਾਂ ਜਿਹੜਾ ਆਪਣਾ ਦੁਪੱਟਾ ਜੀ ਇਹ ਰੰਗ ਕਾਟ ਹੋ ਜਾਊਗਾ। ਦੇਖੋ, ਜਦੋਂ ਵੀ ਆਪਾਂ ਬਾਜ਼ਾਰ ਦੇ ਵਿੱਚ ਆਪਣੇ ਕੋਲੇ ਦੁਪੱਟੇ ਪਏ ਹੁੰਦੇ ਆ, ਕਈ ਵਾਰ ਸੂਟ ਫਟ ਜਾਂਦੇ ਆ, ਆਪਾਂ ਸੋਚਦੇ ਹਾਂ ਜੀ ਇਹੀ ਦੁਪੱਟਾ ਆਪਣੇ ਸੂਟ ਦੇ ਨਾਲ ਡਾਈ ਕਰਵਾ ਲਈਏ, ਤਾਂ ਕਿੰਨੇ ਸਾਰੇ ਆਪਣੇ ਪੈਸੇ ਦੇਖੋ ਜੀ ਲੱਗ ਜਾਂਦੇ ਨੇ ਉਹਦੇ ਵਿੱਚ। ਤੇ ਅੱਧਾ ਕੰਮ ਤਾਂ ਆਪਾਂ ਆਪਣੇ ਘਰ ਵਿੱਚ ਹੀ ਕਰਕੇ ਆਪਣੇ ਕਾਫੀ ਸਾਰੇ ਪੈਸੇ ਬਚਾ ਸਕਦੇ ਹਾਂ। ਲਓ ਜੀ, ਦੇਖੋ ਆਪਣਾ ਜਿਹੜਾ ਦੁਪੱਟਾ ਸੀਗਾ ਬਿਲਕੁਲ ਇਹਦਾ ਰੰਗ ਜਿਹੜਾ ਹੈਗਾ ਜੀ ਨਿਕਲ ਗਿਆ ਤੇ ਪਾਣੀ ਦਾ ਦੇਖੋ ਥੋੜ੍ਹਾ ਮੋਟਾ ਫਰਕ ਪਿਆ, ਤੇ ਵੈਸੇ ਜਿਹੜਾ ਕਲਰ ਹੁੰਦਾ ਸਟੀਮ ਦੇ ਰਾਹੀਂ ਉੱਡਦਾ ਰਹਿੰਦਾ। ਇਸ ਕਰਕੇ ਜਿਹੜਾ ਡਾਰਕ ਕਲਰ ਦਾ ਦੁਪੱਟਾ ਹੁੰਦਾ ਉਹਦਾ ਆਪਾਂ ਨੂੰ ਪਤਾ ਚੱਲ ਜਾਂਦਾ ਕਿ ਆਪਣਾ ਦੇਖੋ ਕਲਰ ਜਿਹੜਾ ਹੁੰਦਾ ਜੀ ਪਾਣੀ ਦਾ ਬਦਲਦਾ ਰਹਿੰਦਾ ਨਾਲ ਦੇ ਨਾਲ। ਤੇ ਇਹ ਦੁਪੱਟਾ ਜਿਹੜਾ ਹੈਗਾ ਆਪਾਂ ਇਹਨੂੰ ਠੰਡਾ ਪਾਣੀ ਰੱਖਿਆ ਹੋਇਆ ਉਹਦੇ ਵਿੱਚ ਡਿੱਪ ਕਰ ਦਾਂਗੇ ਤੇ ਉਸ ਤੋਂ ਬਾਅਦ ਇਹਨੂੰ ਸੁਕਾ ਕੇ ਆਪਾਂ ਤੁਹਾਨੂੰ ਜਿਹੜਾ ਹੈਗਾ ਜੀ ਦੁਪੱਟਾ ਦਿਖਾਵਾਂਗੇ। ਤੇ ਉਸੇ ਪਾਣੀ ਦੇ ਵਿੱਚ ਹੁਣ ਆਪਾਂ ਜਿਹੜਾ ਰੰਗ ਕਾਟ ਹੈ ਜੀ ਇਹਦੇ ਵਿੱਚ ਹੋਰ ਪਾਵਾਂਗੇ। ਇਹ ਠੰਡਾ ਪਾਣੀ ਹੈ, ਦੇਖੋ ਇੱਕ ਦੋ ਪਾਣੀ ਆਪਾਂ ਹੋਰ ਵੀ ਬਦਲ ਸਕਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਦੁਪੱਟੇ ਨੂੰ ਸੁਕਾਵਾਂਗੇ। ਹੁਣ ਆਪਣੇ ਕੋਲੇ ਹੈਗਾ ਜੀ ਇਹ ਪੈਰਿਟ ਜਿਹਾ ਕਲਰ ਹੈਗਾ ਤੇ ਇਹ ਦੁਪੱਟਾ ਹੈਗਾ ਤੇ ਇਹਨੂੰ ਆਪਾਂ ਹੁਣ ਰੰਗ ਕਾਟ ਕਰਾਂਗੇ। ਇਹ ਡਾਰਕ ਕਲਰ ਦਾ ਦੁਪੱਟਾ ਹੈ ਤੇ ਇਹਦੇ ਵਿੱਚ ਦੇਖੋ ਜੀ ਆਪਾਂ ਡੇਢ ਕੁ ਚਮਚਾ ਹੋਰ ਪਾਵਾਂਗੇ ਰੰਗ ਕਾਟ ਦਾ। ਲੋੜ ਪੈਣ ਤੇ ਆਪਾਂ ਚਮਚਾ ਇਹਦੇ ਵਿੱਚ ਹੋਰ ਵੀ ਪਾ ਸਕਦੇ ਹਾਂ ਜੀ। ਕਈ ਵਾਰ ਕੀ ਹੁੰਦਾ, ਬਹੁਤ ਜ਼ਿਆਦਾ ਕਲਰ ਨਾ ਫਿਕਸ ਕੀਤੇ ਹੋਏ ਹੁੰਦੇ ਨੇਗੇ ਤੇ ਉਹਦੇ ਵਿੱਚ ਆਪਾਂ ਨੂੰ ਰੰਗ ਕਾਟ ਜ਼ਿਆਦਾ ਲੈਣਾ ਪੈ ਜਾਂਦਾ। ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਿਆ ਤੇ ਹੁਣ ਆਪਾਂ ਇਹ ਦੁਪੱਟਾ ਇਹਦੇ ਵਿੱਚ ਪਾ ਦਿੰਦੇ ਹੈਗੇ। ਚੰਗੀ ਤਰ੍ਹਾਂ ਹਿਲਾਉਣ ਦੇ ਨਾਲ ਲਓ ਜੀ ਦੇਖੋ ਦੇਖੋ ਦੁਪੱਟੇ ਦਾ ਜਿਹੜਾ ਕਲਰ ਸੀਗਾ ਬਿਲਕੁਲ ਨਾ ਪਰਪਲ ਕਲਰ ਦਾ ਬਣ ਗਿਆ। ਹੋ ਸਕਦਾ ਆਪਾਂ ਪਹਿਲਾਂ ਇਹ ਦੁਪੱਟਾ ਡਾਈ ਕੀਤਾ ਹੋਇਆ ਹੋਵੇ, ਪਹਿਲਾਂ ਵੀ ਆਪਾਂ ਦੂਸਰਾ ਕਲਰ ਕਰਵਾ ਲਿਆ ਹੋਵੇ ਰੰਗ ਕਾਟ ਕਰਨ ਤੋਂ ਬਾਅਦ ਹੀ। ਕਈ ਵਾਰ ਕੀ ਹੁੰਦਾ ਜੀ, ਬਹੁਤ ਸਾਰੇ ਕੈਮੀਕਲ ਵੀ ਪੈਂਦੇ ਨੇ। ਦੇਖੋ ਰੰਗ ਜਿਹੜੇ ਕਰਦੇ ਨੇ, ਡਾਈਆਂ ਕਰਦੇ ਨੇਗੇ, ਬਹੁਤ ਸਾਰੇ ਕੈਮੀਕਲ ਵਰਤ ਕੇ ਰੰਗ ਨੂੰ ਫਿਕਸ ਕਰਨ ਵਾਸਤੇ ਵਰਤਦੇ ਨੇਗੇ। ਇਸੇ ਤਰ੍ਹਾਂ ਦੇਖੋ ਇਹਦਾ ਜਿਹੜਾ ਕਲਰ ਹੈ ਬਿਲਕੁਲ ਚੇਂਜ ਹੋ ਗਿਆ ਤੇ ਹੌਲੀ ਹੌਲੀ ਦੇਖੋ ਇਹਦਾ ਕਲਰ ਬਦਲੂਗਾ ਤੇ ਇਹਦੇ ਵਿੱਚ ਆਪਾਂ ਨੂੰ ਇੱਕ ਚਮਚਾ ਸਾਰਾ ਹੋਰ ਵੀ ਰੰਗ ਕਾਟ ਪਾਉਣਾ ਪੈਣਾ ਹੈ। ਰੰਗ ਕਾਟ ਦੇਖੋ ਪਾਉਣ ਤੋਂ ਬਾਅਦ ਇਸੇ ਤਰ੍ਹਾਂ ਆਪਾਂ ਇਹਨੂੰ ਫੇਰ ਹਿਲਾਵਾਂਗੇ ਜੀ ਚੰਗੀ ਤਰ੍ਹਾਂ, ਤਾਂ ਜੋ ਇਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਉਸ ਤੋਂ ਬਾਅਦ ਇਹ ਦੁਪੱਟਾ ਦੇਖੋ ਆਮ ਤੌਰ ਤੇ ਪੰਜ ਸੱਤ ਮਿੰਟ ਲੱਗਦੇ ਹੁੰਦੇ ਜੀ, ਜੇ ਕੋਈ ਕਈ ਵਾਰ ਕੋਈ ਐਵੇਂ ਦਾ ਦੁਪੱਟਾ ਹੁੰਦਾ ਤਾਂ ਉਹਨੂੰ ਵੱਧ ਟਾਈਮ ਵੀ ਲੱਗਦਾ, ਪਰ ਕਲਰ ਜਿਹੜਾ ਜ਼ਰੂਰ ਨਿਕਲ ਜਾਂਦਾ ਜੀ। ਕਈ ਵਾਰ ਕੀ ਹੁੰਦਾ, ਇੰਨਾ ਜ਼ਿਆਦਾ ਕਲਰ ਫਿਕਸ ਕੀਤਾ ਹੋਇਆ ਹੁੰਦਾ, ਦੁਪੱਟੇ ਦਾ ਕਲਰ ਵੀ ਡਾਰਕ ਹੁੰਦਾ, ਕਈ ਵਾਰ ਨਹੀਂ ਵੀ ਆਪਣੇ ਤੋਂ ਨਿਕਲਦਾ ਹੁੰਦਾ ਘਰੇ, ਤੇ ਉਹ ਆਪਾਂ ਨੂੰ ਦੇਖੋ ਦੁਕਾਨ ਵਾਲੇ ਤੋਂ ਕਰਾਉਣਾ ਪੈ ਜਾਂਦਾ ਹੁੰਦਾ ਰੰਗ ਕਾਟ ਦੁਪੱਟਾ। ਤੇ ਉਹ ਨਾ ਕਾਫੀ ਸਾਰੇ ਇਹਦੇ ਵਿੱਚ ਕੈਮੀਕਲਜ਼ ਪਾਏ ਹੋਏ ਹੁੰਦੇ ਨੇ, ਮਹਿੰਗੇ ਪਾ ਦਿੰਦੇ ਨੇ ਤੇ ਆਪਣੇ ਤੋਂ ਦੇਖੋ ਜਿਵੇਂ ਆਮ ਤੌਰ ਤੇ ਦੋ ਦੋ ਸੌ ਰੁਪਈਆ ਲੈ ਲੈਂਦੇ ਨੇ ਉਹ ਰੰਗ ਦਾ ਡਾਈ ਕਰਨ ਦਾ। ਇਸ ਕਰਕੇ ਉਹ ਬਹੁਤ ਜ਼ਿਆਦਾ ਫਿਕਸ ਕਲਰ ਕੀਤਾ ਹੋਇਆ ਹੁੰਦਾ, ਉਹ ਕਈ ਵਾਰ ਨਹੀਂ ਵੀ ਲਹਿੰਦਾ ਹੁੰਦਾ ਦੇਖੋ।
ਪਰ ਜਿਹੜੇ ਆਪਣੇ ਦੁਪੱਟਾ ਦੇਖੋ, ਆਪਾਂ ਤੁਹਾਡੇ ਸਾਹਮਣੇ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ ਤੇ ਪੰਜ ਤੋਂ ਸੱਤ ਮਿੰਟ ਜ਼ਰੂਰ ਲੱਗਣਗੇ ਜੀ, ਪਰ ਇਹਦਾ ਕਲਰ ਹੈ ਜਿਹੜਾ ਬਹੁਤ ਜ਼ਰੂਰ ਫਰਕ ਪਊਗਾ। ਤੁਸੀਂ ਦੇਖਦੇ ਰਹੋ, ਸਾਰੀ ਵੀਡੀਓ ਪੂਰੀ ਦੇਖਿਓ ਤਾਂ ਜੋ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਸਕੇ। ਤੁਸੀਂ ਵੀ ਘਰ ਦੇ ਵਿੱਚ ਆਪਣੇ ਜਿਹੜੇ ਪੁਰਾਣੇ ਦੁਪੱਟੇ ਜੀ, ਉਹਨਾਂ ਨੂੰ ਰੰਗ ਕਾਟ ਘਰ ਕਰ ਘਰੇ ਹੀ ਕਰਾ ਸਕੋ ਤੇ ਆਪਣੇ ਜਿਹੜੇ ਪੈਸੇ ਆ ਜੀ ਕਾਫੀ ਸਾਰੇ ਬਚਾ ਸਕਦੇ ਆਂਗੇ ਆਪਾਂ। ਤੇ ਪਹਿਲਾਂ ਆਪਾਂ ਦੇਖੋ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਆਪਣੀਆਂ ਭੈਣਾਂ ਨੂੰ ਡਾਈ ਕਰਨਾ ਵੀ ਦੱਸਿਆ ਸੀਗਾ। ਇਸੇ ਤਰ੍ਹਾਂ ਆਪਾਂ ਦੇਖੋ ਘਰ ਵਿੱਚ ਡਾਈ ਵੀ ਕਰ ਸਕਦੇ ਹਾਂ। ਲਓ ਜੀ, ਉਹੀ ਦੁਪੱਟਾ ਦੇਖੋ ਜੀ ਕਿੰਨਾ ਇਹਦਾ ਫਰਕ ਪੈ ਗਿਆ, ਬਹੁਤ ਸਾਰਾ ਇਹਦਾ ਕਾਫੀ ਫਰਕ ਪੈ ਗਿਆ ਜੀ। ਹੁਣ ਇਹ ਨਾ ਬਿਲਕੁਲ ਚਿੱਟਾ ਤਾਂ ਆਪਾਂ ਇਹਨੂੰ ਨਹੀਂ ਕਹਿ ਸਕਦੇ, ਥੋੜ੍ਹਾ ਜਿਹਾ ਇਹ ਇਹਦਾ ਕਲਰ ਇਹਦੇ ਵਿੱਚ ਹੈਗਾ। ਤੇ ਦੋ ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਫੇਰ ਕਰਾਂਗੇ। ਉਸ ਤੋਂ ਬਾਅਦ ਦੇਖੋ ਜੀ ਇੰਡਕਸ਼ਨ ਮੈਂ ਬੰਦ ਕਰਤਾ ਤੇ ਹੁਣ ਆਪਾਂ ਇਹ ਵੀ ਦੁਪੱਟਾ ਪਹਿਲਾਂ ਵਾਲਾ ਕੱਢ ਲੈਂਦੇ ਹਾਂ ਤੇ ਦੂਸਰਾ ਦੁਪੱਟਾ ਜਿਹੜਾ ਇਹ ਵਾਲਾ ਤੇ ਆਪਾਂ ਦੇਖੋ ਜੀ ਇਹ ਪਾਣੀ ਦੇ ਵਿੱਚ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਦਿੰਦੇ ਹਾਂ ਤੇ ਇੱਕ ਮੈਂ ਇਸੇ ਪਾਣੀ ਆਪਾਂ ਇਹਦਾ ਫੇਰ ਦੁਬਾਰਾ ਤੋਂ ਚੇਂਜ ਕਰਾਂਗੇ ਤੇ ਜਿਹੜਾ ਆਪਣੇ ਕੋਲੇ ਹੈਗਾ ਜੀ ਪਹਿਲਾਂ ਵਾਲਾ ਦੁਪੱਟਾ, ਉਹ ਆਪਾਂ ਇਸੇ ਪਾਣੀ ਦੇ ਵਿੱਚ ਪਾਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਸੁਕਾਵਾਂਗੇ। ਸੁਕਾਉਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਹ ਆਪਣੇ ਦੁਪੱਟੇ। ਲਓ ਜੀ, ਆਪਾਂ ਪਹਿਲਾਂ ਦੇਖੋ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਚੰਗੀ ਤਰ੍ਹਾਂ ਇਹਦਾ ਜਿਹੜਾ ਥੋੜ੍ਹਾ ਮੋਟਾ ਹੋ ਰਹਿ ਗਿਆ, ਫਿਰ ਇਹਦੇ ਵਿੱਚ ਕਲਰ ਜਿਹੜਾ ਹੈਗਾ ਰਹਿ ਜੂਗਾ, ਆ ਜੂਗਾ ਪਾਣੀ ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਪਾਣੀ ਆਪਾਂ ਇਹਦਾ ਹੋਰ ਚੇਂਜ ਕਰ ਦਾਂਗੇ ਤੇ ਫਿਰ ਆਪਾਂ ਦੁਪੱਟਿਆਂ ਨੂੰ ਸੁਕਾਉਣੇ ਆ। ਥੋੜ੍ਹਾ ਜਿਹਾ ਕੰਮ ਹੈ ਜੀ, ਕਾਫੀ ਇਹਦੇ ਉੱਤੇ ਕੋਈ ਬਾਹਲੀ ਮਿਹਨਤ ਵੀ ਨਹੀਂ ਲੱਗਦੀ ਹੈਗੀ। ਦੇਖੋ ਜਿਹੜੇ ਆਪਣੇ ਆਮ ਹੀ ਦੁਪੱਟੇ ਹੁੰਦੇ ਨੇ, ਘਰ ਦੇ ਵਿੱਚ ਆਪਾਂ ਆਸਾਨੀ ਦੇ ਨਾਲ ਹੀ ਰੰਗ ਕਾਟ ਕਰ ਸਕਦੇ ਆਂਗੇ ਤੇ ਤੁਸੀਂ ਵੀ ਪਲੀਜ਼ ਜ਼ਰੂਰ ਕਰਕੇ ਦੇਖਿਓ। ਲਓ ਜੀ ਦੇਖੋ ਇਹ ਆਪਣਾ ਇਸ ਤਰ੍ਹਾਂ ਦਾ ਦੁਪੱਟਾ ਬਣ ਗਿਆ। ਦੇਖੋ ਤੁਹਾਡੇ ਸਾਹਮਣੇ ਕਿਹੜਾ ਕਲਰ ਸੀ ਤੇ ਕਿਹੜਾ ਇਹ ਬਣ ਗਿਆ। ਇਸੇ ਤਰ੍ਹਾਂ ਦੇਖੋ ਆਪਣਾ ਇਹ ਵਾਲਾ ਦੁਪੱਟਾ ਸੀ ਜੀ। ਹੁਣ ਆਪਾਂ ਜਿਹੜੇ ਇਹ ਦੁਪੱਟਿਆਂ ਦਾ ਰੰਗ ਕਾਟ ਕਰਕੇ ਇਹਨਾਂ ਦਾ ਰੰਗ ਉਤਾਰਿਆ, ਤਾਂ ਹੁਣ ਦੇਖੋ ਜੀ ਆਪਾਂ ਇਹਨੂੰ ਡਾਰਕ ਕਲਰ ਦੇ ਦੁਪੱਟੇ ਆ ਜਿਹੜੇ ਉਹ ਕਿਵੇਂ ਵੀ ਕਰ ਸਕਦੇ ਹਾਂ, ਜਿਵੇਂ ਕਿ ਮਹਿਰੂਨ ਕਲਰ ਹੋ ਗਿਆ, ਨੇਵੀ ਹੋ ਗਿਆ, ਬਲੈਕ ਹੋ ਗਿਆ, ਕੋਕ ਹੋ ਗਿਆ। ਡਾਰਕ ਕਲਰ ਆਪਾਂ ਇਹ 'ਤੇ ਕੋਈ ਵੀ ਕਰ ਸਕਦੇ ਹਾਂ। ਜੇ ਆਪਾਂ ਕਹੀਏ ਕਿ ਬਿਲਕੁਲ ਲਾਈਟ ਕਲਰ ਦਾ ਦੁਪੱਟਾ ਇਹਦੇ ਉੱਤੇ ਆਪਾਂ ਇਸੇ ਨੂੰ ਕਰਾ ਲਈਏ, ਤਾਂ ਦੇਖੋ ਇਸ ਤਰ੍ਹਾਂ ਤਾਂ ਨਹੀਂ ਹੁੰਦਾ, ਕਿਉਂਕਿ ਇਹ ਬਿਲਕੁਲ ਚਿੱਟਾ ਨਹੀਂ ਹੁੰਦਾ। ਇਹਦਾ ਬਹੁਤ ਸਾਰਾ ਕਾਫੀ ਕਲਰ ਇਹਦਾ ਰਹਿ ਜਾਂਦਾ, ਮਤਲਬ ਕਿ ਲੈ ਕੇ ਥੋੜ੍ਹਾ ਮੋਟਾ ਹਲਕਾ ਮਲਕਾ ਜਿਹਾ ਇਹ ਰੰਗ ਰਹਿ ਜਾਂਦਾ, ਫਿਰ ਵੀ ਬਿਲਕੁਲ ਚਿੱਟਾ ਨਹੀਂ ਹੁੰਦਾ ਹੁੰਦਾ। ਤੇ ਇਸ ਕਰਕੇ ਇਹ ਦੁਪੱਟੇ ਜਿਹੜੇ ਰੰਗ ਕਾਟ ਕੀਤੇ ਹੁੰਦੇ ਆ, ਤਾਂ ਇਹਨਾਂ ਨੂੰ ਆਪਾਂ ਦੇਖੋ ਜੀ ਚੰਗੀ ਤਰ੍ਹਾਂ ਡਾਰਕ ਕਲਰ ਕਿਵੇਂ ਮਰਜ਼ੀ ਕਰਾ ਸਕਦੇ ਹਾਂ। ਲਓ ਜੀ, ਆਪਾਂ ਹੁਣ ਗਲੀ ਵਿੱਚ ਹੀ ਖੜ੍ਹ ਕੇ ਇਹਨੂੰ ਇਸ ਤਰ੍ਹਾਂ ਸੁਕਾ ਰਹੇ ਸੀ। ਇਸੇ ਤਰ੍ਹਾਂ ਆਪਾਂ ਵੀਡੀਓ ਵੀ ਗਲੀ ਵਿੱਚ ਹੀ ਖੜ੍ਹ ਕੇ ਸ਼ੂਟ ਕਰਤੀ। ਤੇ ਲਓ ਜੀ ਦੁਪੱਟਾ ਦੇਖੋ ਤੁਸੀਂ, ਇਹ ਹੈਗਾ ਆਪਣਾ ਜਿਹੜਾ ਪੈਰਟ ਕਲਰ ਦਾ ਦੁਪੱਟਾ ਸੀ ਉਹ ਵਾਲਾ।
ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ। ਸੁਕਾ ਕੇ ਆਪਾਂ ਤੁਹਾਨੂੰ ਦੋਨੇ ਦੁਪੱਟੇ ਦਿਖਾਉਣੇ ਆ ਜੀ, ਕਿੰਨਾ ਇਹਦਾ ਫਰਕ ਪੈ ਗਿਆ। ਲਓ ਜੀ, ਆਪਣੇ ਦੋਨੇ ਦੁਪੱਟੇ ਆ, ਦੁਪੱਟੇ ਚੰਗੀ ਤਰ੍ਹਾਂ ਸੁੱਕ ਚੁੱਕੇ ਆ। ਤਾਂ ਇਹ ਦੇਖੋ ਜੀ, ਤੁਹਾਡੇ ਸਾਹਮਣੇ ਕਿਵੇਂ ਵੀ ਆਪਾਂ ਇਹਨੂੰ ਹੁਣ ਡਾਰਕ ਕਲਰ ਦੇ ਦੁਪੱਟੇ ਕਰਾ ਸਕਦੇ ਹਾਂ। ਘਰ ਵਿੱਚ ਆਸਾਨੀ ਦੇ ਨਾਲ ਹੀ ਆਪਾਂ ਰੰਗ ਕਾਟ ਕਰ ਸਕਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।